ਮੈਂ ਤਾਂ ਸਰਕਾਰ ਨੂੰ ਖੁੱਲੀ ਖੁੱਲੀ ਚੇਤਾਵਨੀ ਕਰਦੀ ਹਾਂ, ਜਿਹਨੂੰ ਜ਼ਿਆਦਾ ਤਕਲੀਫ ਹੁੰਦੀ ਆ ਸਿੱਧਾ ਆ ਕੇ ਸਾਡੇ ਨਾਲ ਪੰਗਾ ਲਵੇ, ਬੰਗ ਵਲੇਵੇਂ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਦੇਖੋ, ਬੱਚੇ ਨੇ ਜਨਮ ਲੈ ਲਿਆ, ਕੋਈ ਗੁਨਾਹ ਨਹੀਂ ਕਰ ਦਿੱਤਾ ਉਹਨਾਂ ਨੇ।
ਉਹ ਕਹਿੰਦੇ ਕਾਨੂੰਨ ਹੱਥ 'ਚ ਲੈਂਦੇ ਹੋ।
ਕੋਈ ਗੱਲ ਨਹੀਂ, ਲੈ ਲਿਆ ਤਾਂ ਲੈ ਲਿਆ, ਅੱਛੀ ਗੱਲ ਆ, ਕਾਨੂੰਨ ਹੱਥ 'ਚ ਲੈ ਲਿਆ, ਕੋਈ ਗੱਲ ਨਹੀਂ। ਮੈਨੂੰ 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 ਦੇ ਦਿਓ ਸਜ਼ਾ ਇਸ ਗੱਲ ਦੀ, ਮੈਂ ਸਜ਼ਾ ਭੁਗਤਣ ਲਈ ਤਿਆਰ ਆ, ਮੈਨੂੰ ਦੇ ਦਿਓ ਸਜ਼ਾ, ਮੈਨੂੰ ਚੜਾ ਦਿਓ ਜਿਹੜੇ ਫਾਂਸੀ ਦੇ ਫਾਹੇ ਤੇ ਚੜਾਉਣਾ ਤੁਸੀਂ।
ਹੂੰ।
ਅਰੇ ਤੁਹਾਡੀ ਹੱਦ ਹੀ ਹੋ ਗਈ, ਤੁਹਾਡੀ ਤੁਹਾਡਾ ਬੇੜਾ ਗਰਕ ਹੋਵੇ ਜੀ ਸਰਕਾਰ ਦਾ। ਮੈਂ ਤਾਂ ਕਹਿੰਦੀ ਉਹਨਾਂ ਦੇ ਦਿਨ ਤੋਂ ਪਹਿਲਾਂ ਹੀ ਲੱਗ ਜਾਣ ਘਰਾਂ ਨੂੰ ਜਿੰਦੇ, ਜਿਨ੍ਹਾਂ ਨੇ ਇਹੋ ਜਿਹਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ ਜਿਹੜੇ। ਅਰੇ ਮਸਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਈ ਆ, ਮਸਾਂ ਤਾਂ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਆਈ ਆ, ਤੇ ਤੁਹਾਡੇ ਲੱਗ ਜੇ ਇਹੋ ਜਿਹੇ ਕਾਨੂੰਨ ਨੂੰ ਅੱਗ, ਮੈਂ ਤਾਂ ਕਹਿੰਦੀ ਹਾਂ ਦਿਨ ਤੋਂ ਪਹਿਲਾਂ।
ਤੁਸੀਂ ਸਰਕਾਰ ਦੇ ਦੋ ਸਾਲ ਦੇ ਕੰਮਾਂ 'ਚ ਸੰਤੁਸ਼ਟ ਹੋ?
ਬਿਲਕੁਲ ਸੰਤੁਸ਼ਟ ਹਾਂ ਜੀ।
ਤੁਹਾਨੂੰ ਹਜ਼ਾਰ ਰੁਪਇਆ ਮਿਲ ਗਿਆ?
ਦੇਖੋ ਜੀ, ਮੇਰੇ ਭਰਾ ਨੂੰ ਤੁਸੀਂ ਕਹਿ ਨਹੀਂ ਸਕਦੇ ਭਗਵੰਤ ਮਾਨ ਸਾਹਿਬ ਨੂੰ, ਉਹ ਹੈ ਮੇਰਾ ਭਰਾ ਰੱਬ ਦੇ ਘਰ ਤੱਕ ਦਾ। ਮੇਰੇ ਭਰਾ ਨੇ ਸਪੈਸ਼ਲ ਹਜ਼ਾਰ ਦਾ ਨੋਟ ਬਣਨ ਲਈ ਨਾ ਆਰ ਬੀ ਆਈ ਅੱਗੇ ਰਿਕੁਐਸਟ ਪਾਤੀ, ਕਿਉਂਕਿ ਮੇਰੀ ਮੇਰੇ ਭਰਾ ਨਾਲ ਗੱਲਬਾਤ ਹੁੰਦੀ ਰਹਿੰਦੀ, ਉਹ ਗੁਪਤ ਹੈ ਥੋੜੀ ਜੀ।
ਅੱਛਾ।
ਹਜ਼ਾਰ ਦਾ ਨੋਟ ਜਿੱਦੇ ਬਣ ਗਿਆ, ਉਹਦੇ ਸਾਰੀਆਂ ਜ਼ਨਾਨੀਆਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ। ਦੇਖੋ, ਚੰਨੀ ਸਾਹਿਬ ਤੋਂ ਜਿਹੜੇ ਬੱਸ ਜਿਹੜੇ ਖੰਭੇ ਤੇ ਬੋਰਡ ਨਹੀਂ ਲੱਗੇ, ਉੱਥੇ ਮੇਰੇ ਭਰਾ ਨੇ ਬੋਰਡ ਲਗਵਾਏ ਨੇ।
ਹੂੰ। ਬੋਰਡ ਲਾਉਣੇ ਡਿਵੈਲਪਮੈਂਟ ਮੰਨਦੇ ਹੋ?
ਬਿਲਕੁਲ ਡਿਵੈਲਪਮੈਂਟ ਹੈ ਜੀ। ਲਓ ਜੀ ਦੱਸ,
ਢਿੱਡ ਭਰ ਜਾਂਦਾ ਬੋਰਡਾਂ ਨਾਲ, ਲੋਕ ਤਾਂ ਰੁਜ਼ਗਾਰ ਤੋਂ ਮਰਦੇ ਫਿਰਦੇ ਆ।
ਦੇਖੋ ਤੁਸੀਂ, ਇਹ ਮੇਰਾ ਭਰਾ ਕੰਮ ਕਰ ਰਿਹਾ, ਉਹਨੂੰ ਕਰਨ ਦਿਓ। ਜਿੱਥੇ ਬੋਰਡ ਰਹਿ ਗਿਆ ਮੈਨੂੰ ਦੱਸ ਦਿਓ, ਮੈਂ ਲਗਵਾ ਕੇ ਆਉਂਗੀ ਬੋਰਡ, ਕਿਉਂਕਿ ਮੇਰੇ
ਹੂੰ। ਫਿਰ ਤਾਂ ਜਸਲੀਨ ਜੇ ਕੱਲ ਨੂੰ ਐਮਪੀ ਬਣ ਗਈ, ਜਸਲੀਨ ਵੀ ਬੋਰਡ ਹੀ ਲਾਊਗੀ। ਅੱਛਾ, ਪਰਨੀਤ ਕੌਰ ਨੂੰ ਵੋਟ ਪੈ ਜੂਗੀ?
ਰੋਕੇ।
ਬੀਜੇਪੀ ਤੋਂ ਚੋਣ ਲੜ ਰਹੇ ਨੇ।
ਦੇਖੋ ਜੀ, ਪਰਨੀਤ ਕੌਰ ਜੀ ਨੂੰ ਮੈਂ ਬਣਾਇਆ ਸੀ ਆਪਣੀ ਮੰਮੀ।
ਹੂੰ
ਮੈंने ਕਿਹਾ ਸੀ ਵੀ ਇਹ ਮੇਰੇ ਮਾਂ ਵਰਗੇ ਨੇ। ਮੈਂ ਇੱਕ ਦਿਨ ਕਿਸੇ ਇੰਟਰਵਿਊ 'ਚ ਕਹਿਤਾ ਤਾਂ ਲੋਕਾਂ ਨੇ ਉਹੀ ਗੱਲ ਫੜ ਲਈ, ਮੈਨੂੰ ਕਹਿੰਦੇ ਤੇਰੀ ਛੋਟੀ ਮੰਮੀ ਕਿੱਥੇ ਚਲੀ ਗਈ।
ਹੂੰ। The impact ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਰਾਜਦੀਪ ਸਿੰਘ, ਤੇ ਮੇਰੇ ਨਾਲ ਅੱਜ ਦੇ ਇਸ ਇੰਟਰਵਿਊ ਦੇ ਵਿੱਚ jasleen patiala ਮੌਜੂਦ ਨੇ। ਜਸਲੀਨ ਦੇ ਨਾਲ ਗੱਲਬਾਤ ਕਰਾਂਗੇ ਕਿਉਂਕਿ ਜਿਵੇਂ sidhu moosewala ਦੇ ਘਰੇ ਖੁਸ਼ੀਆਂ ਆਉਂਦੀਆਂ ਨੇ ਤਾਂ ਸਭ ਤੋਂ ਪਹਿਲਾਂ ਜਸਲੀਨ ਦੇ ਵੱਲੋਂ ਨੱਚ-ਨੱਚ ਕੇ ਪਟਿਆਲੇ ਦੇ ਵਿੱਚ ਧੂੜਾਂ ਪੱਟ ਦਿੱਤੀਆਂ ਜਾਂਦੀਆਂ ਨੇ। ਤਾਂ ਅੱਜ ਜਸਲੀਨ ਸਾਡੇ ਨਾਲ ਮੌਜੂਦ ਨੇ। ਜਸਲੀਨ, ਇੰਨੀ ਖੁਸ਼ੀ ਤੁਹਾਨੂੰ ਕਿਉਂ ਹੋਈ ਹਨਾ ਸਿੱਧੂ ਦੇ ਘਰ ਜਦੋਂ ਨਿੱਕਾ ਸਿੱਧੂ ਆਇਆ, ਤੁਸੀਂ ਆਪਣੇ ਡੇਰੇ ਦੇ ਵਿੱਚ ਜੋ ਮਾਹੌਲ ਬਣਾਇਆ, ਪੂਰੀ ਦੁਨੀਆ ਹੈਰਾਨ ਹੋ ਗਈ।
ਬਿਲਕੁਲ ਜੀ, ਦੇਖੋ ਪਰਮਾਤਮਾ ਨੇ ਮਸਾਂ ਹੀ ਇਹ ਦਿਨ ਲੈ ਕੇ ਆਂਦਾ ਸੀ ਹਨਾ। ਤਕਰੀਬਨ ਦੋ ਸਾਲ ਦੇ ਜਿਹੜਾ ਲਗਭਗ ਸਮਾਂ ਸੀ ਉਹ ਹੋ ਚੁੱਕਿਆ ਸੀ ਵੀਰੇ ਨੂੰ ਗਏ ਨੂੰ ਹਨਾ, ਇਸ ਇਸ ਜਹਾਨ ਚੋਂ, ਇਸ ਦੁਨੀਆ ਨੂੰ ਅਲਵਿਦਾ ਕਹਿ ਕੇ।
ਹੂੰ
ਤੇ ਦੋ ਸਾਲਾਂ ਤੋਂ ਬਾਅਦ ਅੱਜ ਤੱਕ ਮਾਤਾ ਜੀ ਤੇ ਪਿਤਾ ਜੀ ਨੂੰ ਕਦੇ ਹੱਸਦੇ ਨਹੀਂ ਸੀ ਦੇਖਿਆ, ਮੰਮੀ ਪਾਪਾ ਨੂੰ ਕਦੇ ਹੱਸਦੇ ਨਹੀਂ ਸੀ ਦੇਖਿਆ।
ਹੂੰ
ਮੰਮੀ ਪਾਪਾ ਹੀ ਕਹੂੰਗੀ ਮੈਂ ਉਹਨਾਂ ਨੂੰ ਹਨਾ, ਸਾਰੇ ਮਾਤਾ ਜੀ ਤੇ ਬਾਪੂ ਜੀ ਕਹਿੰਦੇ ਨੇ, ਬਾਪੂ ਬਲਕੌਰ ਜੀ ਕਹਿੰਦੇ ਨੇ, ਪਰ ਮੈਂ ਤਾਂ ਉਹਨਾਂ ਨੂੰ ਮੰਮੀ ਡੈਡੀ ਹੀ ਕਹਿੰਦੀ ਹਾਂ ਹਨਾ, ਨਾ ਡੈਡੀ ਨੂੰ ਨਾ ਮੰਮਾ ਨੂੰ ਕਦੀ ਅਸੀਂ ਹੱਸਦੇ ਨਹੀਂ ਸੀ ਦੇਖਿਆ।
ਹੂੰ ਹੂੰ
ਪਰ ਅੱਜ ਉਹ ਦਿਨ ਆਉਣਾ ਸੀ, ਉਹ ਘੜੀ ਆਈ ਅੱਜ ਉਹ, ਜਦੋਂ ਪਿਤਾ ਪਿਤਾ ਤੇ ਮਾਤਾ ਜੀ ਇਕੱਠੇ ਹੱਸ ਰਹੇ ਸੀ, ਉਹਨਾਂ ਦੇ ਚਿਹਰਿਆਂ ਤੇ ਜਿਹੜੀ ਉਹ ਮੁਸਕਰਾਹਟ ਮਿਲੀ ਦੇਖਣ ਨੂੰ।
ਹੂੰ।
ਤੁਸੀਂ ਵੀ ਬਹੁਤ ਖੁਸ਼ ਸੀ ਉਸ ਦਿਨ।
ਬਿਲਕੁਲ ਜੀ ਬਿਲਕੁਲ। ਮੈਂ ਸਵੇਰੇ ਉੱਠੀ, ਮੈਨੂੰ ਪਤਾ ਲੱਗਿਆ ਕਿ ਆਹ ਗੱਲਬਾਤ ਹੋ ਗਈ ਹੈ ਨਾ, ਕਿ ਛੋਟੇ ਜਿਹੇ ਵੀਰੇ ਨੇ ਜਨਮ ਲੈ ਲਿਆ।
ਹੂੰ
ਉਹ ਤੋਂ ਬਾਅਦ ਹੈ ਨਾ ਅਸੀਂ ਆਪਣੇ ਡੇਰੇ ਦੇ ਵਿੱਚ ਬੜਾ ਵਧੀਆ ਮਾਹੌਲ ਬਣਾਇਆ, ਤਿੰਨ ਸੌ ਇਕਿਆਸੀ ਬਟੇ ਸੱਤ ਜੱਟਾਂ ਵਾਲਾ ਚੌਂਤਰਾ, ਮਹੰਤ ਪੂਨਮ ਜੀ ਦਾ ਡੇਰਾ, ਮੇਰੇ ਵੱਡੇ ਗੁਰੂ ਜੀ।
ਹੂੰ ਹੂੰ ਹੂੰ
ਤੇ ਉਹਨਾਂ ਮਤਲਬ ਕਿ ਜਿਵੇਂ ਵੀ ਕੋਈ ਜਿਹੜਾ ਸਾਡੇ ਡੇਰੇ ਵਿੱਚ ਕੋਈ ਸੈਲੀਬ੍ਰੇਸ਼ਨਸ ਹੁੰਦੀਆਂ ਨੇ ਨਾ, ਤਾਂ ਉਹਦੇ ਲਈ ਸਾਨੂੰ ਸਾਡੀ ਪਰਮਿਸ਼ਨ ਲੈਣੀ ਪੈਂਦੀ ਆ।
ਹੂੰ
ਤਾਂ ਅਜੇ ਮੈਂ ਪਰਮਿਸ਼ਨ ਲੈਣੀ ਸੀ ਤਾਂ ਗੁਰੂ ਜੀ ਦਾ ਮੈਨੂੰ ਪਹਿਲਾਂ ਹੀ ਫੋਨ ਆ ਗਿਆ ਹਨਾ ਕਿ ਉਹ ਬਾਹਰ ਗਏ ਸੀ।
ਅੱਛਾ।
ਉਹ ਕਹਿੰਦੇ ਕਿ ਜਸਲੀਨ ਵੀ ਸਾਰੇ ਜੀਆਂ ਨੂੰ ਲੈ ਕੇ, ਪੂਰੇ ਪਰਿਵਾਰ ਨੂੰ ਲੈ ਕੇ ਡੇਰੇ ਦੇ ਵਿੱਚ ਜੱਚਾ ਗਾਇਆ ਜਾਵੇ ਹਨਾ, ਜੋ ਇੱਕ ਜੱਚਾ ਬੱਚਾ ਗਾਉਂਦੇ ਹਾਂ ਅਸੀਂ ਹਨਾ, ਇੱਕ ਬੱਚੇ ਦੀ ਤੇ ਇੱਕ ਜੱਚਾ ਦੀ, ਜੋ ਇੱਕ ਬੀਬੀ ਜਿਹਦੇ ਬੱਚੇ ਨੂੰ ਜਨਮ ਦਿੱਤਾ ਉਹਦੀ ਤੰਦਰੁਸਤੀ ਲਈ ਇੱਕ ਇੱਕ ਸ਼ਬਦ ਕਹਿ ਲਓ, ਇੱਕ ਪ੍ਰਭੂ ਅੱਗੇ ਪ੍ਰਾਰਥਨਾ ਕਹਿ ਲਓ, ਉਸ ਅੱਲਾ, ਉਸ ਖੁਦਾ, ਉਸ ਵਾਹਿਗੁਰੂ ਨੂੰ ਸਜਦਾ ਕਰਨਾ, ਲੰਬੀਆਂ ਲੰਬੀਆਂ ਉਮਰਾਂ ਲਈ ਉਮਰਾਂ ਲਈ ਅਰਦਾਸ ਬੇਨਤੀਆਂ ਕਰਨਾ।
ਹੂੰ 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 ਪਰ ਨਿੱਕੇ ਸਿੱਧੂ ਨੂੰ ਆਉਂਦੇ ਹੀ ਕਹਿੰਦੇ ਦੋ ਦਿਨਾਂ ਬਾਅਦ ਵਿਚਾਰੇ ਨੂੰ ਕਿ ਪਹਿਲਾਂ ਹੀ ਕਿਹਾ ਜਾਂਦਾ ਸੀ ਵੀ ਕੰਡਿਆਂ ਦੀ ਸੇਜ ਤੇ ਉਹਦਾ ਜਨਮ ਹੋਇਆ। ਹੁਣ ਦੇਖੋ ਸਰਕਾਰ ਪਰਿਵਾਰ ਤੋਂ ਪੁੱਛ ਰਹੀ ਹੈ ਕਿ ਸਾਨੂੰ ਸਬੂਤ ਦਿਓ ਜੀ ਇਹਦੇ, ਸਾਨੂੰ ਵੈਰੀਫਿਕੇਸ਼ਨਾਂ ਦਿਓ।
ਦੇਖੋ ਜੀ, ਜਿਹੜੀ ਇਹ ਵੇ ਆਫ ਟਾਕਿੰਗ ਹੈ, ਮੈਂ ਤਾਂ ਸਰਕਾਰ ਨੂੰ ਖੁੱਲੀ ਖੁੱਲੀ ਚੇਤਾਵਨੀ ਕਰਦੀ ਹਾਂ, ਜਿਹਨੂੰ ਜ਼ਿਆਦਾ ਤਕਲੀਫ ਹੁੰਦੀ ਆ ਸਿੱਧਾ ਆ ਕੇ ਸਾਡੇ ਨਾਲ ਪੰਗਾ ਲਵੇ, ਬੰਗ ਵਲੇਵੇਂ ਪਾਉਣ ਦੀ ਕੋਈ ਲੋੜ ਨਹੀਂ ਹੈਗੀ ਹੁਣ ਲੈ।
ਹੂੰ
ਤੇ ਰਹੀ ਗੱਲ, ਦੇਖੋ ਬੱਚੇ ਨੇ ਜਨਮ ਲੈ ਲਿਆ, ਕੋਈ ਗੁਨਾਹ ਨਹੀਂ ਕਰ ਦਿੱਤਾ ਉਹਨਾਂ ਨੇ, ਉਹਨਾਂ ਨੇ ਕੋਈ ਗੁਨਾਹ ਨਹੀਂ ਕਰ ਦਿੱਤਾ ਬੱਚੇ ਨੂੰ ਜਨਮ ਦਵਾ ਕੇ।
ਹੂੰ
ਦੇਖੋ ਮੈਂ ਹੋਰ ਵੀ ਇੰਟਰਵਿਊ ਸੁਣਦੀ ਹਾਂ, ਉਹਨਾਂ ਦੇ ਨਾਲ ਸਾਰੀ ਗੱਲਬਾਤ ਵੀ ਕਰਕੇ ਆਈ, ਉਹਨਾਂ ਨੂੰ ਮਿਲ ਕੇ ਵੀ ਆਈ ਉਸ ਟਾਈਮ ਨਾ, ਜਿਹੜਾ ਉਹਨਾਂ ਨੇ ਟ੍ਰੀਟਮੈਂਟ ਸੀ।
ਅੱਛਾ, ਬੱਚਾ ਹੋਣ ਤੋਂ ਬਾਅਦ ਮਿਲੇ ਹੋ ਤੁਸੀਂ ਮਾਤਾ ਪਿਤਾ ਨੂੰ, ਜਾ ਕੇ ਆਏ ਹੋ?
ਨਹੀਂ, ਬੱਚਾ ਹੋਣ ਤੋਂ ਬਾਅਦ ਨਹੀਂ ਮਿਲੀ ਜੀ, ਜਦੋਂ ਕਿ ਮਾਤਾ ਜੀ ਦੇ ਪੇਟ ਵਿੱਚ ਬੱਚਾ ਸੀ।
ਹੂੰ ਅੱਛਾ, ਉਦੋਂ ਤੁਹਾਡੀ ਮੁਲਾਕਾਤ ਹੋਈ ਹੈ।
ਬਿਲਕੁਲ, ਉਦੋਂ ਮਤਲਬ ਕਿ ਮੈਂ ਕੁਛ ਸਬੱਬ ਬਣਿਆ, ਮੈਂ ਉੱਥੇ ਜਾ ਕੇ ਆਈ, ਉਹਨਾਂ ਨਾਲ ਗੱਲਬਾਤ ਕਰਕੇ ਆਈ ਹੈ ਨਾ, ਤੇ ਉਸ ਟਾਈਮ ਬੀਬੀ ਮੰਮੀ ਨਾਲ ਗੱਲ ਕਰਕੇ ਆਈ, ਤੇ ਜਿਹੜਾ ਉਹਨਾਂ ਨੇ ਟ੍ਰੀਟਮੈਂਟ ਸੀ ਉਹ ਫੋਰਨ ਤੋਂ ਲਿੱਤਾ ਸੀ, ਇੰਗਲੈਂਡ ਤੋਂ ਹਨਾ।
ਹੂੰ ਹੂੰ ਹੂੰ
ਤੇ ਸਾਡੇ ਸਾਡੇ ਡਾਕਟਰਾਂ ਨਾਲੋਂ ਸਿਆਣੇ ਤਾਂ ਇੰਗਲੈਂਡ ਵਾਲੇ ਡਾਕਟਰ ਨੇ, ਉਹਨਾਂ ਨੂੰ ਜੇ ਸਹੀ ਲੱਗਿਆ ਤਾਂ ਹੀ ਉਹਨਾਂ ਨੇ ਬੱਚੇ ਨੂੰ ਜਨਮ ਦਿਵਾਉਣਾ।
ਹੂੰ ਪਰ ਨਹੀਂ, ਪਰ ਇੱਥੇ ਤਾਂ ਸਰਕਾਰ ਕਹਿੰਦੀ ਹੈ ਨਾ ਤੁਸੀਂ ਇਕਵੰਜਾ ਸਾਲ ਤੋਂ ਬਾਅਦ ਤੁਸੀਂ ਆਈ ਵੀ ਐਫ ਦੇ ਨਾਲ ਬੱਚਾ ਨਹੀਂ ਲੈ ਸਕਦੇ, ਕਾਨੂੰਨਨ ਜੁਰਮ ਆ।
ਦੇਖੋ ਜੀ, ਸਰਕਾਰ ਕਹਿੰਦੀ ਆ ਕਹੇ, ਸਾਨੂੰ ਕੋਈ ਪਰਵਾਹ ਨਹੀਂ ਹੈਗੀ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਲੈ ਲਿਆ ਤਾਂ ਲੈ ਲਿਆ, ਅੱਛੀ ਗੱਲ ਆ, ਕਾਨੂੰਨ ਹੱਥ 'ਚ ਲੈ ਲਿਆ, ਕੋਈ ਗੱਲ ਨਹੀਂ, ਮੈਨੂੰ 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 ਦੇ ਦਿਓ ਸਜ਼ਾ ਇਸ ਗੱਲ ਦੀ, ਮੈਂ ਸਜ਼ਾ ਭੁਗਤਣ ਲਈ ਤਿਆਰ ਆ, ਮੈਨੂੰ ਦੇ ਦਿਓ ਸਜ਼ਾ।
ਉਹ ਕਹਿੰਦੇ ਕਾਨੂੰਨ ਹੱਥ 'ਚ ਲੈਂਦੇ ਤੁਸੀਂ। ਹੂੰ
ਮੈਂ ਖੁੱਲਾ ਖੁੱਲਾ ਕੈਮਰੇ 'ਚ ਕਹਿ ਰਹੀ ਹਾਂ, ਕੋਈ ਗੱਲ ਨਹੀਂ, ਜੇ ਉਹਨਾਂ ਨੇ ਕੋਈ ਗਲਤੀ ਕੀਤੀ, ਅੱਵਲ ਤਾਂ ਕੋਈ ਕਾਨੂੰਨ ਹੈ ਨਹੀਂ ਐਵੇਂ ਦਾ ਹਨਾ, ਕੋਈ ਐਵੇਂ ਦਾ ਲਾਅ ਨਹੀਂ ਹੈਗਾ ਜਿਹਦੇ ਵਿੱਚ ਉਹਨਾਂ ਨੇ ਕੋਈ ਗਲਤੀ ਕੀਤੀ ਆ।
ਹੂੰ
ਜੇਕਰ ਹਾਂ ਸਰਕਾਰ ਨੂੰ ਲੱਗਦਾ ਵੀ ਉਹਨਾਂ ਨੇ ਗਲਤ ਕੀਤਾ, ਕਾਨੂੰਨ ਹੱਥ 'ਚ ਲਿੱਤਾ, ਕੋਈ ਨਾ ਜੀ, ਉਹਦੀ ਸਜ਼ਾ ਦੀ ਹੱਕਦਾਰ ਮੈਂ ਆ, ਮੈਨੂੰ ਦੇ ਦਿਓ ਸਜ਼ਾ, ਮੈਨੂੰ ਚੜਾ ਦਿਓ ਜਿਹੜੇ ਫਾਂਸੀ ਦੇ ਫਾਹੇ ਤੇ ਚੜਾਉਣਾ ਤੁਸੀਂ। ਅਰੇ ਤੁਹਾਡੀ ਹੱਦ ਹੀ ਹੋ ਗਈ, ਤੁਹਾਡੀ ਤੁਹਾਡਾ ਬੇੜਾ ਗਰਕ ਹੋਵੇ ਜੀ ਸਰਕਾਰ ਦਾ।
ਹੂੰ
ਮੈਂ ਤਾਂ ਕਹਿੰਦੀ ਉਹਨਾਂ ਦੇ ਦਿਨ ਤੋਂ ਪਹਿਲਾਂ ਹੀ ਲੱਗ ਜਾਣ ਘਰਾਂ ਨੂੰ ਜਿੰਦੇ, ਜਿਨ੍ਹਾਂ ਨੇ ਇਹੋ ਜਿਹਾ ਕਾਨੂੰਨ ਬਣਾਉਣ ਦੀ ਕੋਸ਼ਿਸ਼ ਕਰਦੇ ਨੇ, ਜਿਹੜੇ ਜਿਹੜੇ ਪੁੱਠੀਆਂ ਸਿੱਧੀਆਂ ਦਿੰਦੇ ਨੇ ਸਲਾਹਾਂ। ਔਰ ਇਹ ਮਸਾਂ ਤਾਂ ਉਹਨਾਂ ਦੇ ਘਰ ਦੇ ਵਿੱਚ ਖੁਸ਼ੀ ਆਈ ਆ, ਮਸਾਂ ਤਾਂ ਉਹਨਾਂ ਦੇ ਚਿਹਰਿਆਂ ਤੇ ਮੁਸਕਰਾਹਟ ਆਈ ਆ, ਤੇ ਤੁਹਾਡੇ ਲੱਗ ਜੇ ਇਹੋ ਜਿਹੇ ਕਾਨੂੰਨ ਨੂੰ ਅੱਗ, ਮੈਂ ਤਾਂ ਕਹਿੰਦੀ ਹਾਂ ਦਿਨ ਤੋਂ ਪਹਿਲਾਂ।
ਹੂੰ ਜਸਲੀਨ, ਤੁਹਾਡੀ ਉਦੋਂ ਬਾਅਦ ਗੱਲਬਾਤ ਹੋਈ ਮਾਤਾ ਪਿਤਾ ਦੇ ਨਾਲ?
ਨਹੀਂ, ਮੇਰੀ ਗੱਲਬਾਤ ਨਹੀਂ ਹੋਈ ਹੈਗੀ।
ਹੂੰ
ਮੇਰੀ ਹੋਰ ਜਿਹੜੇ ਜਿਨ੍ਹਾਂ ਦੀ ਉਹਨਾਂ ਨਾਲ ਅੱਗੇ ਗੱਲਬਾਤ ਹੁੰਦੀ ਹੈ, ਉਹਨਾਂ ਨਾਲ ਗੱਲਬਾਤ ਜ਼ਰੂਰ ਹੁੰਦੀ ਰਹਿੰਦੀ ਆ।
ਹੂੰ ਬੱਚੇ ਨੂੰ ਮਿਲਣ ਦਾ ਕਿੰਨਾ ਕੁ ਚਾਅ ਮਨ ਦੇ ਵਿੱਚ?
ਦੇਖੋ ਚਾਅ ਤਾਂ ਬਹੁਤ ਆ ਹਨਾ, ਮੇਰਾ ਦਿਲ ਭਾਵੁਕ ਹੋ ਜਾਂਦਾ ਜਦੋਂ ਮੈਂ ਸੋਚਦੀ ਹਾਂ ਨਾ ਕਿ ਬੱਚੇ ਨੂੰ ਮਿਲਣ ਜਾਣਾ ਹਨਾ, ਕਿ ਇੱਕ ਇੱਕ ਮਾਂ ਲਈ ਉਸ ਬੱਚੇ ਨੂੰ ਪਹਿਲੀ ਵਾਰ ਫੇਸ ਕਰਨਾ ਕਿੰਨਾ ਮੁਸ਼ਕਿਲ ਹੋਣਾ ਨਾ, ਜਿੰਨੇ ਕੁਝ ਟਾਈਮ ਪਹਿਲਾਂ ਹੀ ਆਪਣਾ ਬਾਈਆਂ ਚੌਵੀਆਂ ਸਾਲਾਂ ਦਾ ਪੁੱਤ ਸਿਹਰੇ ਬੰਨ੍ਹ ਕੇ ਉਸ ਘਰ ਚੋਂ ਤੋਰਿਆ, ਹਨਾ, ਤੇ ਅੱਜ ਉਹ ਉਹੀ ਬੱਚਾ ਮੁੜ ਕੇ ਉਸ ਛੋਟੇ ਜਿਹੇ ਰੂਪ ਚ ਆ ਕੇ ਉਹਦੀ ਗੋਦੀ ਚ ਆ ਕੇ ਆਉਂਦਾ, ਹਨਾ, ਤਾਂ ਉਹਦੇ ਲਈ ਬਹੁਤ ਮੁਸ਼ਕਿਲ ਆ ਮਾਤਾ ਜੀ ਲਈ, ਹਨਾ, ਤੇ ਸਾਰਿਆਂ ਲਈ ਵੀ ਮਤਲਬ ਕਿ ਕਹਿ ਲਓ ਖੁਸ਼ੀ ਬਹੁਤ ਹੈ।
ਹੂੰ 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 ਸਿੱਧੂ ਦੀ ਕਿੰਨੀ ਕਮੀ ਮਹਿਸੂਸ ਹੁੰਦੀ ਹੈ?
ਦੇਖੋ, ਕਮੀ ਤਾਂ ਕਹਿੰਦੀ ਕਹਿੰਦੇ ਕਹਿੰਦੇ ਬੂਹੇ ਭੇੜ ਕੇ ਰੋਂਦੀਆਂ ਮਾਵਾਂ ਜਿਨ੍ਹਾਂ ਦੇ ਪੁੱਤ ਤੁਰ ਗਏ ਦੁਨੀਆ ਤੋਂ, ਹਨਾ, ਉਹ ਮਾਂ ਦਾ ਦਰਦ ਨਹੀਂ ਦੱਸ ਸਕਦੇ ਅਸੀਂ, ਹਨਾ।
ਹੂੰ ਹੂੰ ਤੁਸੀਂ ਹਮੇਸ਼ਾ ਸਿੱਧੂ ਨੂੰ ਭਰਾ ਕਹਿੰਦੇ ਸੀਗੇ, ਹਨਾ, ਅੱਜ ਵੀ ਕਹਿੰਦੇ ਮੇਰਾ ਛੋਟਾ ਭਾਈ ਆਇਆ, ਹੁਣ ਵੀ ਤੁਸੀਂ ਭਾਵੁਕ ਹੋ ਰਹੇ ਹੋ। ਸਿੱਧੂ ਭਰਾ ਦੀ ਯਾਦ ਵੀ ਆਈ ਹੋਣੀ ਹੈ ਜਦੋਂ ਹਨਾ ਪਤਾ ਲੱਗਿਆ ਵੀ ਛੋਟਾ ਸਿੱਧੂ ਆ ਗਿਆ ਯਾਰ, ਉਦੋਂ ਉਹ ਉਹਦੀ ਕਮੀ ਵੀ ਜ਼ਰੂਰ ਮਹਿਸੂਸ ਹੋਈ ਹੋਣੀ ਹੈ।
ਬਿਲਕੁਲ ਜੀ, ਹੋਈ ਹੈ ਜੀ, ਹੋਈ ਹੈ।
ਉਹ ਦਿਨ ਉਹ ਪਲ ਯਾਦ ਆਏ ਹੋਣਗੇ ਉਨੱਤੀ ਮਈ ਪਿੰਡ ਜਵਾਹਰਕੇ 'ਚ ਜਦੋਂ ਉਹਨੂੰ ਸ਼ਰੇਆਮ ਗੋਲੀਆਂ ਦੇ ਨਾਲ ਭੁੰਨਤਾ।
ਜੇ ਦੇ ਦੇਖੋ, ਸਮਾਂ ਕਿਹਨੂੰ ਯਾਦ ਆਉਂਦਾ, ਹਨਾ।
ਹੂੰ
ਤੁਸੀਂ ਤਾਂ ਮੈਂ ਤਾਂ ਫਿਰ ਇੱਕ ਕਹਿ ਲਓ ਵੀ ਮੇਰਾ ਤਾਂ ਉਹਨਾਂ ਨਾਲ ਕੋਈ ਰਿਸ਼ਤਾ ਨਹੀਂ ਹੈਗਾ, ਸਿਰਫ ਮੈਂ ਇੱਕ ਕਹਿ ਲਓ ਇੱਕ ਵੀ ਮਤਲਬ ਕਿ ਇੱਕ ਪਿਆਰ ਆ, ਇੱਕ ਮੋਹ ਦੀਆਂ ਤੰਦਾਂ ਨੇ, ਮੇਰਾ ਖੂਨ ਦਾ ਰਿਸ਼ਤਾ ਨਹੀਂ ਹੈਗਾ ਉਹਨਾਂ ਨਾਲ ਕੋਈ, ਹਨਾ।
ਹੂੰ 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 ਹੂੰ
ਇਹ ਕਹਿ ਸਕਦੇ ਕਿ ਸਾਡਾ ਪਿਛਲੇ ਜਨਮ ਦਾ ਕੋਈ ਸੰਬੰਧ ਹੋਣਾ, ਪਿਆਰ ਹੋਣਾ, ਪਰ ਜਿੰਨੇ ਵੀ ਸਿੱਧੂ ਨੂੰ ਚਾਹਣ ਵਾਲੇ ਵੀ ਨੇ ਨਾ, ਸਭ ਨੇ ਇੱਕ ਨਾ ਇੱਕ ਵਾਰ ਤਾਂ ਉਹ ਸੋਚਿਆ ਹੋਣਾ ਪਲ, ਹਨਾ, ਤੇ ਖਾਸ ਕਰਕੇ ਉਹਨਾਂ ਦੇ ਮਾਤਾ ਪਿਤਾ ਲਈ ਤਾਂ ਬਹੁਤ ਔਖਾ ਸੀ ਉਸ ਪਲ ਨੂੰ ਮਹਿਸੂਸ ਕਰਨਾ।
ਹੂੰ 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 ਅੱਛਾ ਜਸਲੀਨ, ਅੱਜ ਪਰਿਵਾਰ ਦੇ ਵਿੱਚ ਖੁਸ਼ੀਆਂ ਆਈਆਂ ਨੇ ਹਨਾ, ਤੁਹਾਡੇ ਇੱਕ ਤੁਹਾਡੇ ਸਮਾਜ ਦੇ ਵਿੱਚ, ਤੁਹਾਡੇ ਭਾਈਚਾਰੇ ਦੇ ਵਿੱਚ ਕਲਚਰ ਆ ਨਾ ਵਧਾਈ ਲੈਣ ਦਾ, ਤੁਸੀਂ ਜਾਓਗੇ ਮਾਤਾ ਪਿਤਾ ਕੋਲ ਵਧਾਈ ਲੈਣ?
ਦੇਖੋ ਜੀ, ਜਿਹੜਾ ਵਧਾਈ ਦਾ ਕਲਚਰ ਹੈ ਜਾਂ ਵਧਾਈ ਦੇ ਸੰਬੰਧਿਤ ਜੋ ਵੀ ਗੱਲਬਾਤ ਆ, ਉਹ ਜਿਹੜੇ ਮਾਨਸਾ ਮਾਨਸਾ ਮੂਸਾ ਪਿੰਡ ਮਾਨਸਾ ਜ਼ਿਲ੍ਹੇ 'ਚ ਪੈਂਦਾ ਏ, ਤੇ ਮੈਨੂੰ ਤਾਂ ਇਹ ਵੀ ਨਹੀਂ ਪਤਾ ਵੀ ਉਹ ਇਲਾਕਾ ਕਿਹਨਾਂ ਦਾ ਲੱਗਦਾ, ਪਰ ਇੰਨਾ ਕੁ ਪਤਾ ਵੀ ਸਾਡੇ ਜਿਹੜੇ ਮਾਨਸਾ ਵਾਲੇ ਮਹੰਤ ਜੀ ਨੇ ਉਹਨਾਂ ਦਾ ਉਹ ਇਲਾਕਾ ਲੱਗਦਾ ਏ, ਤੇ ਜਿਵੇਂ ਵੀ ਉਹਨਾਂ ਨੂੰ ਸਹੀ ਲੱਗੂਗਾ, ਉਹਨਾਂ ਦੇ ਪਿਤਾ ਦੇ ਮਾਤਾ ਪਿਤਾ ਤੋਂ ਟਾਈਮ ਲੈ ਕੇ ਜਿਵੇਂ ਵੀ ਉਹਨਾਂ ਨੂੰ ਬੱਚੇ ਨੂੰ ਜਿਹੜਾ ਪਿਆਰ ਦੇਣਾ, ਲੋਰੀ ਦੇ ਕੇ ਆਉਣੀ, ਜਿਵੇਂ ਦੀ ਵੀ ਕੋਈ ਗੱਲਬਾਤ ਹੋਣੀ ਆ, ਉਹ ਕਰੀ ਜਾਊਗੀ।
ਹੂੰ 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 ਇੱਕ ਗੱਲ ਕਹੀ ਜਾਂਦੀ ਹੈ ਨਾ, ਕਹਿੰਦੇ ਜਿਹੜੇ ਮਹੰਤ ਹੁੰਦੇ ਆ ਜੇ ਉਹ ਖੁਸ਼ ਹੋ ਕੇ ਜਾਣ, ਵਧੀਆ ਦੁਆਵਾਂ ਦੇ ਦੇਣ, ਤਾਂ ਕਹਿੰਦੇ ਰੱਬ ਵੀ ਖੁਸ਼ ਹੋ ਜਾਂਦਾ, ਰੱਬ ਵੀ ਉਹਨਾਂ ਦੀ ਦੁਆ ਮੋੜ ਨਹੀਂ ਸਕਦਾ ਹੈਗਾ।
ਦੇਖੋ ਜੀ, ਅਸੀਂ ਤਾਂ ਪਹਿਲਾਂ ਹੀ ਖੁਸ਼ ਹੋ ਗਏ, ਅਸੀਂ ਤਾਂ ਪਹਿਲਾਂ ਹੀ ਰੱਜ ਗਏ, ਮੈਂ ਤਾਂ ਸੈਟੀਸਫਾਈਡ ਹੋ ਗਈ, ਰੱਜ ਗਈ।
ਹੂੰ ਹੂੰ
ਪਰਮਾਤਮਾ ਨੇ ਪੁੱਤ ਦੇਤਾ, ਮੇਰਾ ਉਹ ਪੁੱਤ ਵੀ ਆ, ਮੇਰਾ ਵੀਰ ਵੀ ਆ ਸਿੱਧੂ।
ਹੂੰ ਅੱਛਾ ਜਸਲੀਨ, ਚਰਚਾ ਚੱਲਦੀ ਆ, ਬਹੁਤ ਸਾਰੇ ਲੋਕ ਕਹਿੰਦੇ ਵੀ ਪਿਤਾ Balkaur singh ਚੋਣਾਂ ਲੜਨ ਲੋਕ ਸਭਾ ਦੀਆਂ, ਬਹੁਤ ਸਾਰੇ ਕਹਿੰਦੇ ਨਹੀਂ ਲੜਨ, ਤੁਸੀਂ ਕੀ ਕਹਿੰਦੇ ਹੋ?
ਦੇਖੋ ਜੀ, ਮੈਂ ਇਹਦੇ ਬਾਰੇ ਕੋਈ ਖਾਸ ਟਿੱਪਣੀ ਨਹੀਂ ਕਰ ਸਕਦੀ, ਹੈ ਨਾ। ਜੇ ਮੈਂ ਕਹਾਂ ਵੀ ਉਹਨਾਂ ਨੂੰ ਇਲੈਕਸ਼ਨ ਲੜਨੀ ਚਾਹੀਦੀ ਜਾਂ ਨਹੀਂ ਲੜਨੀ ਚਾਹੀਦੀ, ਉਹ ਇੱਕ ਉਹਨਾਂ ਦੀ ਪਰਸਨਲ ਲਾਈਫ ਹੈ ਨਾ, ਜਿਵੇਂ ਉਹਨਾਂ ਨੂੰ ਸਹੀ ਲੱਗਦਾ ਏ, ਜੋ ਉਹਨਾਂ ਨੂੰ ਅੱਛਾ ਲੱਗਦਾ, ਉਹਦੇ 'ਚ ਹੀ ਉਹ ਕਰਨਗੇ।
ਹੂੰ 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 ਤੁਹਾਡਾ ਵੀ ਕੋਈ ਮਨ ਹੈ ਚੋਣਾਂ ਲੜਨ ਨੂੰ ਲੈ ਕੇ? ਤੁਸੀਂ ਪਹਿਲਾਂ ਲੜੀਆਂ ਇੱਕ ਦੋ ਵਾਰੀ ਚੋਣਾਂ।
ਬਿਲਕੁਲ ਜੀ, ਮੈਂ ਪਹਿਲਾਂ ਇਲੈਕਸ਼ਨ ਲੜ ਚੁੱਕੀ ਹਾਂ ਤੇ ਮੈਂ ਹੁਣ ਸੋਚਦੀ ਜੇ ਕੋਈ ਮੈਨੂੰ ਪਾਰਟੀ ਟਿਕਟ ਦਊ ਫਿਰ ਤਾਂ ਜ਼ਰੂਰ ਲੜੂੰਗੀ, ਆਜ਼ਾਦ ਨਹੀਂ ਲੜਦੀ, ਆਜ਼ਾਦ ਲੜਨ ਦਾ ਇਸ ਵਾਰ ਮੂਡ ਨਹੀਂ ਹੈ।
ਹੂੰ ਅੱਛਾ, ਜੇ ਮੰਨ ਲਓ ਬੀਜੇਪੀ ਨੇ ਕਿਹਾ ਜਸਲੀਨ ਸਾਡੇ ਤੋਂ ਟਿਕਟ ਲੈ ਲਓ, ਚੋਣ ਲੜ ਲਓ।
ਦੇਖੋ,
ਜਸਲ
ਸਮਾਂ ਦੱਸੇਗਾ ਵੀ ਮੈਂ ਲੜੂੰਗੀ ਜਾਂ ਨਹੀਂ ਲੜੂੰਗੀ।
ਬੀਜੇਪੀ ਮੰਨ ਲਓ ਤੁਹਾਨੂੰ ਆਫਰ ਆ ਗਈ, ਕਰੋਗੇ ਸਵੀਕਾਰ?
ਹਾਂਜੀ, ਕਰ ਲੂੰਗੀ, ਕਈ ਵਾਰ ਤਾਂ ਕਰਨੀ ਪੈਂਦੀ ਹੈ ਸਵੀਕਾਰ।
ਫਿਰ ਜਸਲੀਨ ਦੇ ਉਹ ਬਿਆਨ ਕਿੱਥੇ ਜਾਣਗੇ ਕਿਸਾਨਾਂ ਦੇ ਹੱਕ 'ਚ ਜਦੋਂ ਜਸਲੀਨ ਬੋਲਦੀ ਆ?
ਦੇਖੋ ਦੇਖੋ ਇਲੈਕਸ਼ਨ ਲੜਨਾ ਬਿਆਨ ਥੋੜੀ ਬਦਲ ਜਾਣੇ ਨੇ ਮੇਰੇ। ਇਲੈਕਸ਼ਨ ਲੜਨਾ ਕਿਤੇ ਮੈਂ ਨਹੀਂ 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 ਬੇਸ਼ੱਕ ਬੀਜੇਪੀ ਉਹ ਆ, ਮੈਂ ਤਾਂ ਮੈਂ ਤਾਂ ਮੈਂ ਵੀ ਤਾਂ ਉਹੀ ਆ।
ਫਿਰ ਬੀਜੇਪੀ ਤਾਂ ਉਹੀ ਹੈ ਨਾ। ਹੂੰ
ਇਹ ਵੀ ਤਾਂ ਸੋਚਣਾ ਵੀ ਜਸਲੀਨ ਵੀ ਉਹੀ ਹੈ।
ਹੂੰ
ਤੇ ਜਦੋਂ ਜਦੋਂ ਇਲੈਕਸ਼ਨ ਜਿੱਤਣ ਤੋਂ ਬਾਅਦ ਜਸਲੀਨ ਜਦੋਂ ਐਮਪੀ ਬਣ ਕੇ ਉੱਥੇ ਲੋਕ ਸਭਾ 'ਚ ਜਾਊਗੀ, ਉੱਥੇ ਜਾ ਕੇ ਨਹੀਂ ਕੁਝ ਕਰਕੇ ਦਿਖਾਊਗੀ, ਫਿਰ ਤੁਹਾਡੇ ਸਵਾਲ ਬਣਦੇ ਨੇ।
ਹੂੰ
ਜਿਵੇਂ ਉਹ ਅਨਮੋਲ ਗਗਨਮਾਨ ਨੂੰ ਕਿਹਾ ਗਿਆ ਸੀ ਨਾ, ਜਿਵੇਂ ਉਹ ਮੇਰੀ ਭੈਣ ਅਨਮੋਲ ਕਹਿੰਦੀ ਸੀ ਅਸੀਂ ਤਾਂ ਪੰਜ ਮਿੰਟ 'ਚ ਐਮਐਸਪੀ ਦਵਾ ਦਾਂਗੇ, ਤੇ ਹੁਣ ਉਹਨੂੰ ਕਹਿੰਦੇ ਪੱਤਰਕਾਰ ਕਹਿੰਦੇ ਬੀਬਾ ਜੀ ਐਮਐਸਪੀ ਨਾ ਮਿਲੀ, ਕਹਿੰਦੀ ਦੇਖੋ ਜੀ ਜਿਹੜਾ ਕਾਨੂੰਨ ਹੈ ਉਹਦੇ ਵਿੱਚ ਬੜਾ ਕੁਝ ਪ੍ਰੋਸੈਸ ਜਿਹੜਾ ਲੰਬਾ ਹੁੰਦਾ ਹੈ।
ਹੂੰ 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 ਉਹ ਤਾਂ ਸਾਰਿਆਂ ਤੇ ਕਹਿੰਦੇ ਕਹਿੰਦੇ ਜਿੱਤ ਕੇ ਸਾਰੇ ਹੀ ਬਦਲ ਜਾਂਦੇ ਨੇ।
ਦੇਖੋ ਉਹਨਾਂ ਦੇ ਹੁਣ ਤੱਕ ਜਿੰਨੇ ਐਮਪੀਜ਼ ਐਮਐਲਏ ਬਣ ਕੇ ਪਹੁੰਚੇ ਨੇ ਨਾ, ਉਹ ਸਭ ਬੱਚਿਆਂ ਵਾਲੇ ਸੀਗੇ, ਸਭ ਪਰਿਵਾਰਾਂ ਵਾਲੇ ਸੀ।
ਹੂੰ ਹੂੰ
ਮੇਰਾ ਕੋਈ ਪਰਿਵਾਰ ਨਹੀਂ, ਮੇਰਾ ਕੋਈ ਬੱਚਾ ਨਹੀਂ, ਮੇਰਾ ਕੋਈ ਖੂਨ ਦਾ ਜੰਮਿਆ ਹੋਇਆ, ਮੇਰੇ ਬਲੱਡ ਚੋਂ ਨਿਕਲਿਆ ਹੋਇਆ ਕੋਈ ਬੱਚਾ ਨਹੀਂ ਪੈਦਾ ਹੋਣਾ।
ਹੂੰ
ਸਿਰਫ ਮੇਰੇ, ਹਾਂ ਮੇਰੇ ਜੋ ਮੇਰਾ ਪਰਿਵਾਰ ਆ, ਮੇਰੇ ਲਈ ਮੇਰਾ ਉਹੀ ਰੱਬ ਆ, ਉਹ ਨੇ ਮੇਰਾ ਸਾਰਾ ਕੁਝ।
ਹੂੰ ਜੀ।
ਤੇ ਮੈਂ ਆਪਣੇ ਪਰਿਵਾਰ ਲਈ ਵੀ, ਮਹੰਤਾਂ ਲਈ ਵੀ ਕੁਝ ਕਰੂੰਗੀ, ਜ਼ਰੂਰ ਕਰੂੰਗੀ, ਜੋ ਉਹਨਾਂ ਦੀਆਂ ਮੰਗਾਂ ਹੋਣਗੀਆਂ ਉਹਨਾਂ ਲਈ ਵੀ ਮੰਨੂਗੀ।
ਹੂੰ
ਪਰ ਹਾਂ, ਮੈਂ ਪ੍ਰਾਪਰਟੀ ਨਹੀਂ ਕੋਈ ਜੋੜ ਕੇ ਦਿਖਾਊਂਗੀ, ਆਪਣੀ ਕੋਈ ਕੋਠੀ ਨਹੀਂ ਪਾਊਂਗੀ, ਇਹਨਾਂ ਦੀਆਂ ਕੋਠੀਆਂ ਭਾਵੇਂ ਖਾਲੀ ਕਰਾ ਲੂੰਗੀ।
ਹੂੰ ਅੱਛਾ।
ਬਿਲਕੁਲ।
ਹੂੰ ਜਿਵੇਂ ਮੁੱਖ ਮੰਤਰੀ Bhagwant Maan ਕਰਾ ਰਹੇ ਨੇ।
ਦੇਖੋ ਜੀ, ਮੇਰੇ ਭਰਾ ਨੂੰ ਤੁਸੀਂ ਕਹਿ ਨਹੀਂ ਸਕਦੇ, ਭਗਵੰਤ ਮਾਨ ਸਾਹਿਬ ਨੂੰ, ਉਹ ਹੈ ਮੇਰਾ ਭਰਾ, ਰੱਬ ਦੇ ਘਰ ਤੱਕ ਦਾ।
ਹੂੰ ਅੱਛਾ। ਹੂੰ
ਮੇਰੇ ਭਰਾ ਨੇ ਆਪਣੇ ਜਿਹੜੇ ਐਮਐਲਏਜ਼ ਨੇ ਨਾ, ਉਹਦੀ ਜਿਹੜੀ ਤਨਖਾਹ ਹੈ ਇੱਕ ਕਰੋੜ ਤੀਹ ਲੱਖ ਰੁਪਈਆ ਕਰਤੀ।
ਹੂੰ ਹੂੰ
ਇਹ ਸੱਚ ਹੈ। ਹੁਣ ਤੁਸੀਂ ਪੁੱਛੋਗੇ ਵੀ ਇੱਕ ਐਮਐਲਏ ਦੀ ਤਨਖਾਹ ਤਾਂ ਦੋ ਚਾਰ ਲੱਖ ਰੁਪਈਆ ਹੁੰਦੀ ਹੈ, ਤਾਂ ਤਿੰਨ ਲੱਖ ਰੁਪਈਆ, ਦੋ ਲੱਖ, ਹਾਂ ਚੱਲ ਲੱਖ ਰੁਪਈਆ ਲਾ ਲਓ ਵੀ, ਮੰਨ ਲਓ ਵੀ ਤੁਸੀਂ ਕਿਵੇਂ ਕਹਿੰਦੇ ਹੋ ਵੀ ਤੁਹਾਡੇ ਭਰਾ ਨੇ ਤਨਖਾਹ ਇੱਕ ਕਰੋੜ ਤੀਹ ਲੱਖ ਰੁਪਈਆ ਕਰਤੀ।
ਲੱਖ ਰੁਪਏ ਤੋਂ ਘੱਟ ਹੁੰਦੀ। ਹੂੰ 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 ਹੂੰ
ਹੁਣ ਤੁਸੀਂ ਦੇਖੋ ਅਭੀ ਸਰਕਾਰ ਜਿਹੜੀ ਸਰਕਾਰ ਬਣੀ ਨੂੰ ਦੋ ਸਾਲ ਦਾ ਸਮਾਂ ਹੋ ਗਿਆ, ਦੋ ਸਾਲ ਇੱਕ, ਦੋ ਸਾਲ ਇੱਕ, ਚਾਰ, ਛੇ ਸਾਲ ਹੋ ਗਏ।
ਹੂੰ ਹੂੰ
ਛੇ ਸਾਲ ਦੇ ਬਹੱਤਰ ਮਹੀਨੇ ਬਣ ਗਏ, ਕਿਉਂਕਿ ਇੱਕ ਸਾਲ ਦੇ ਬਾਰਾਂ ਮਹੀਨੇ, ਬਾਰਾਂ ਦੂਣਾ ਚੌਵੀ ਮਹੀਨੇ, ਚੌਵੀ ਫਿਰ ਛੱਤੀ, ਫਿਰ ਅੜਤਾਲੀ, ਫਿਰ ਬਹੱਤਰ, ਫਿਰ ਸੱਠ, ਫਿਰ ਬਹੱਤਰ, ਬਹੱਤਰ ਮਹੀਨੇ ਤਿੰਨ ਤਿੰਨ ਐਮਐਲਏ ਦੇ ਬਹੱਤਰ ਮਹੀਨੇ ਹੋ ਗਏ।
ਹੂੰ ਹੂੰ ਹੂੰ
ਤੇ ਤਾਂ ਹੀ ਬਹੱਤਰ ਮਹੀਨਿਆਂ ਦਾ ਜੋੜ ਕੇ ਨਾ ਚੁਰਾਨਵੇਂ ਕਰੋੜ ਦਾ ਇੱਕ ਮਹਿਲ ਖਰੀਦਿਆ ਏ, ਜੋ ਇੱਧਰ ਸੁਲਰ ਵਾਲੀ ਸਾਈਡ ਤੋਂ ਵੀ ਜਾਈਏ ਜੇ ਆਪਾਂ ਨਾ, ਆਪਣਾ ਸੌਰੀ ਸੁਲਰ ਆ ਗਿਆ, ਆਪਣਾ ਸਨੌਰ ਰੋਡ ਤੋਂ ਜਾਈਏ ਨਾ, ਉੱਥੇ ਇੱਕ ਮਹਿਲ ਲੱਗਦਾ ਜੋ ਰਾਜੇ ਦੇ ਭਰਾ ਨੇ ਬਣਵਾਇਆ ਸੀ।
ਹੂੰ ਹੂੰ ਹੂੰ
ਬਾਰਾਦਰੀ ਗਾਰਡਨ ਚੋਂ, ਮਤਲਬ ਕਿ ਬਾਰਾਦਰੀ ਗਾਰਡਨ ਚੋਂ ਬੂਟੇ ਸੋਹਣੇ ਨਹੀਂ ਸੀ ਲੱਗਦੇ, ਇਸ ਕਰਕੇ ਉਹ ਮਹਿਲ ਚ ਲਗਵਾ ਲਏ ਸੀ ਵੀ ਉੱਥੇ ਥੋੜੀ ਉਹਦੀ ਜ਼ਿਆਦਾ ਕੇਅਰ ਕਰੀ ਜਾਵੇ।
ਅੱਛਾ। ਹੂੰ
ਹੁਣ ਉਹ ਬੂਟੇ ਥੋੜੇ ਜਿਹੇ ਖਰਾਬ ਹੋ ਗਏ ਤਾਂ ਫਿਰ ਬਾਹਰ ਸੁੱਟਵਾਤੇ ਐਮਐਲਏਜ਼ ਨੇ।
ਹੂੰ
ਤੇ ਜਿਹੜੀ ਉਹ ਜਿਹੜੀ ਮਤਲਬ ਕਿ ਚੁਰਾਨਵੇਂ ਕਰੋੜ ਦਾ ਉਹ ਮਹਿਲ ਖਰੀਦ ਲਿਆ ਮੇਰੇ ਤਿੰਨ ਐਮਐਲਏਜ਼ ਨੇ।
ਹੂੰ ਅੱਛਾ।
ਤੇ ਉਹ ਖਰੀਦਣ ਤੋਂ ਬਾਅਦ ਫਿਰ ਜਿਹੜੀ ਪਰਚੀ ਸੀ ਉਹ ਮੇਰੇ ਵੀਰੇ ਦੇ ਸਿਰ ਆ ਗਈ, ਘਨੌਰ ਵਾਲੇ ਦੇ, ਕਿਉਂਕਿ ਤਿੰਨਾਂ ਨੇ ਪਰਚੀ ਪਾਈ ਨਾ ਵੀ ਮਹਿਲ ਲੈਣਾ ਕਿਹਨੇ ਆ, ਕਿਉਂਕਿ ਮਹਿਲ ਦਾ ਕਾਫੀ ਵੱਡਾ ਏਰੀਆ ਸੀ।
ਹੂੰ ਹੂੰ
ਬਾਕੀ ਜ਼ਮੀਨ ਨੂੰ ਦੋ ਹਿੱਸਿਆਂ 'ਚ ਵੰਡਿਆ ਗਿਆ ਤੇ ਮਹਿਲ ਨੂੰ ਇੱਕ ਹਿੱਸੇ 'ਚ ਵੰਡਿਆ ਗਿਆ।
ਹੂੰ
ਤੇ ਪਰਚੀ ਪਾ ਕੇ ਚੁਰਾਨਵੇਂ ਕਰੋੜ ਵਾਲਿਆਂ ਨੇ ਤਿੰਨਾਂ ਨੇ ਮਿਲ ਕੇ, ਤੇ ਜਿਹੜਾ ਮਹਿਲ ਆ ਉਹ ਮੇਰੇ ਭਰਾ ਦੇ ਸਿਰ ਆ ਗਿਆ, ਗੁਰਲਾਲ ਦੇ, ਮੇਰੇ ਵੀਰ ਦੇ, ਉਹਨੂੰ ਮਿਲ ਗਿਆ ਮਹਿਲ ਮੇਰੇ ਭਰਾ ਨੂੰ।
ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਕਿਹਦਾ ਨਾਮ, ਬਾਕੀ ਦੋ ਹਿੱਸਿਆਂ 'ਚ ਜ਼ਮੀਨ ਆ ਗਈ ਨਾ, ਕਿਉਂਕਿ ਐਕਚੁਅਲੀ ਮੇਰੇ ਭਰਾ ਕੋਲ, ਗੁਰਲਾਲ ਕੋਲ ਕੋਈ ਹੈ ਜਗ੍ਹਾ ਹੈ ਨਹੀਂ ਸੀ ਜ਼ਿਆਦਾ ਵਧੀਆ। ਹੁਣ ਅਗਲਾ ਐਮ ਐਲ ਏ ਜਿੱਤਿਆ ਹੋਇਆ ਤਾਂ ਕਿਉਂਕਿ ਉਹਦੇ ਕੋਲ ਵੀ ਬੰਦੇ ਜਾਂਦੇ ਆਉਂਦੇ ਰਹਿੰਦੇ ਨੇ ਨਾ, ਥੋੜਾ ਉੱਥੇ ਵਧੀਆ ਨਹੀਂ ਸੀ ਹੈਗਾ ਵੀਰੇ ਦਾ।
ਹੂੰ ਹੂੰ
ਫਿਰ ਵੀਰੇ ਨੇ ਸੋਚਿਆ ਮਹਿਲ ਲੈ ਲਈਏ।
ਤੁਸੀਂ ਸਰਕਾਰ ਦੇ ਦੋ ਸਾਲ ਦੇ ਕੰਮਾਂ 'ਚ ਸੰਤੁਸ਼ਟ ਹੋ?
ਬਿਲਕੁਲ ਸੰਤੁਸ਼ਟ ਹਾਂ ਜੀ। ਦੇਖੋ
ਤੁਹਾਨੂੰ ਹਜ਼ਾਰ ਰੁਪਇਆ ਮਿਲ ਗਿਆ?
ਪਹਿਲਾਂ ਮੇਰੀ ਸੁਣੋ ਜੀ, ਮੈਂ ਸਾਰੀਆਂ ਗੱਲਾਂ ਦੇ ਜਵਾਬ ਦਊਂਗੀ, ਹਜ਼ਾਰ ਰੁਪਏ ਵਾਲਾ ਵੀ ਜਵਾਬ ਦਊਂਗੀ।
ਹੂੰ ਹੂੰ
ਦੇਖੋ ਮੇਰੇ ਭਰਾ ਨੇ ਸਪੈਸ਼ਲ ਹਜ਼ਾਰ ਦਾ ਨੋਟ ਬਣਨ ਲਈ ਨਾ ਆਰ ਬੀ ਆਈ ਅੱਗੇ ਰਿਕੁਐਸਟ ਪਾਤੀ, ਕਿਉਂਕਿ ਮੇਰੀ ਮੇਰੇ ਭਰਾ ਨਾਲ ਗੱਲਬਾਤ ਹੁੰਦੀ ਰਹਿੰਦੀ, ਉਹ ਗੁਪਤ ਹੈ ਥੋੜੀ ਜੀ।
ਹੂੰ ਅੱਛਾ।
ਹਜ਼ਾਰ ਦਾ ਨੋਟ ਜਿੱਦੇ ਬਣ ਗਿਆ, ਉਹਦੇ ਸਾਰੀਆਂ ਜ਼ਨਾਨੀਆਂ ਨੂੰ, ਮੇਰੀਆਂ ਭੈਣਾਂ ਨੂੰ, ਮਾਤਾਵਾਂ ਨੂੰ ਹਜ਼ਾਰ ਹਜ਼ਾਰ ਰੁਪਇਆ ਮਿਲੂਗਾ।
ਹੂੰ
ਇਹ ਮੈਂ ਵਾਅਦਾ ਕਰਦੀ ਹਾਂ ਜਿੱਦੇ ਹੀ ਹਜ਼ਾਰ ਦਾ ਨੋਟ ਬਣ ਗਿਆ, ਕਿਉਂਕਿ ਅਸੀਂ ਐਪਲੀਕੇਸ਼ਨ, ਮੈਂ ਵੀ ਹੁਣ ਆਰ ਬੀ ਆਈ ਨੂੰ ਅੱਜ ਹੱਥ ਜੋੜ ਕੇ ਕਹਿੰਦੀ ਹਾਂ ਵੀ ਛੇਤੀ ਤੋਂ ਛੇਤੀ ਹਜ਼ਾਰ ਦਾ ਨੋਟ ਬਣਾਓ ਤਾਂ ਜੋ ਮੇਰੀਆਂ ਭੈਣਾਂ ਤੱਕ ਹਜ਼ਾਰ ਦਾ ਨੋਟ ਪਹੁੰਚੇ।
ਹੂੰ ਹੂੰ
ਦੂਜਾ ਸਵਾਲ ਇਹ ਸੀਗਾ ਵੀ ਆਪਣਾ ਉਹ ਤੁਸੀਂ ਕਹਿ ਰਹੇ ਸੀ ਕਿ ਸਰਕਾਰ ਦੇ ਕੰਮਾਂ ਤੋਂ ਤੁਸੀਂ ਸੰਤੁਸ਼ਟ ਹੋ।
ਹੂੰ
ਦੇਖੋ ਚੰਨੀ ਸਾਹਿਬ ਤੋਂ ਜਿਹੜੇ ਬੱਸ, ਜਿਹੜੇ ਖੰਭੇ ਤੇ ਬੋਰਡ ਨਹੀਂ ਲੱਗੇ, ਉੱਥੇ ਮੇਰੇ ਭਰਾ ਨੇ ਬੋਰਡ ਲਗਵਾਏ ਨੇ ਜੀ।
ਹੂੰ ਹੂੰ ਹੂੰ
ਚਾਹੇ ਭਾਵੇਂ ਉਹ ਇੱਕੇ ਬੋਰਡ ਦਸ ਜਗ੍ਹਾ ਲਗਵਾਇਆ, ਇੱਕੋ ਨਾਲ ਦਾ ਬੋਰਡ ਇਕੱਠੇ ਦਸ ਲਗਵਾਤੇ, ਕਿਉਂਕਿ ਕਈ ਵਾਰ ਕੀ ਹੁੰਦਾ ਏ ਕਿਸੇ ਨੂੰ ਥੋੜਾ ਜਿਹਾ ਘੱਟ ਵੀ ਦਿਖਦਾ ਹੋ ਸਕਦਾ ਏ, ਇਸ ਕਰਕੇ ਮੇਰੇ ਵੀਰ ਨੇ ਇੱਕੋ ਬੋਰਡ ਵੱਡੇ ਵੱਡੇ ਕਰਕੇ ਦਸ ਜਗ੍ਹਾ ਲਗਵਾਏ ਵੀ ਜੇ ਤੁਹਾਨੂੰ ਇੱਕ ਬੋਰਡ ਤੇ ਨਹੀਂ ਦਿਖਿਆ, ਤੁਸੀਂ ਸਕੂਟੀ ਚਲਾਉਂਦੇ ਚਲਾਉਂਦੇ ਦੇਖ ਰਹੇ ਹੋ, ਬਾਈਕ ਚਲਾਉਂਦੇ ਚਲਾਉਂਦੇ, ਤੁਸੀਂ ਅਗਲਾ ਬੋਰਡ ਦੇਖ ਕੇ ਪੂਰੀ ਲਾਈਨ ਕਰ ਸਕਦੇ ਹੋ।
ਹੂੰ ਬੋਰਡ ਲਾਉਣੇ ਡਿਵੈਲਪਮੈਂਟ ਮੰਨਦੇ ਹੋ?
ਬਿਲਕੁਲ ਡਿਵੈਲਪਮੈਂਟ ਹੈ ਜੀ। ਲਓ ਜੀ ਦੱਸ,
ਢਿੱਡ ਭਰ ਜਾਂਦਾ ਬੋਰਡਾਂ ਨਾਲ, ਲੋਕ ਤਾਂ ਰੁਜ਼ਗਾਰ ਤੋਂ ਮਰਦੇ ਫਿਰਦੇ ਆ।
ਦੇਖੋ ਤੁਸੀਂ ਇਹ ਖਾਸ ਫਾਲਤੂ ਦੀਆਂ ਟਿੱਪਣੀਆਂ ਨਾ ਕਰੋ ਮੇਰੇ ਭਰਾ ਤੇ।
ਹੂੰ
ਮੇਰਾ ਭਰਾ ਕੰਮ ਕਰ ਰਿਹਾ, ਉਹਨੂੰ ਕਰਨ ਦਿਓ।
ਹੂੰ
ਜਿੱਥੇ ਬੋਰਡ ਰਹਿ ਗਿਆ ਮੈਨੂੰ ਦੱਸ ਦਿਓ, ਮੈਂ ਲਗਵਾ ਕੇ ਆਉਂਗੀ ਬੋਰਡ, ਕਿਉਂਕਿ ਮੇਰੇ
ਹੂੰ ਫਿਰ ਤਾਂ ਜਸਲੀਨ ਜੇ ਕੱਲ ਨੂੰ ਐਮਪੀ ਬਣ ਗਈ, ਜਸਲੀਨ ਵੀ ਬੋਰਡ ਹੀ ਲਾਊਗੀ।
ਦੇਖੋ ਤਾਂ ਸਮਾਂ ਦੱਸੂਗਾ ਵੀ ਕਿੰਨੇ ਕੁ ਲਗਵਾਉਂਗੀ, ਕਿੰਨੇ ਕੁ ਨਹੀਂ ਲਗਵਾਉਂਗੀ।
ਹੂੰ
ਤੁਸੀਂ ਮੇਰੇ ਤਰੀਕੇ ਨੂੰ ਨਹੀਂ ਸਮਝ ਰਹੇ ਨਾ ਮੈਂ ਕੀ ਕਹਿਣਾ ਚਾਹੁੰਦੀ ਹਾਂ, ਡਾਇਰੈਕਟਲੀ ਤੇ ਇਨਡਾਇਰੈਕਟਲੀ, ਵੀ ਬੋਰਡ ਕਾਹਦੇ ਲਗਵਾਏ, ਕਿਹੜੇ ਕਿਹੜੇ ਕੰਮ, ਇੱਕ ਕਰੋੜ ਤੀਹ ਲੱਖ ਰੁਪਏ, ਮੈਂ ਕੁਝ ਡਾਇਰੈਕਟਲੀ ਨਹੀਂ ਕਹਿਣਾ ਚਾਹੁੰਦੀ, ਸਮਝਦੇ ਨਾ?
ਹੂੰ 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 ਲੋ ਲੋਕ ਨਹੀਂ ਨਾ ਸਮਝਦੇ, ਇਸ ਤਾਂ ਸਮਝ ਗਏ।
ਮੇਰਾ ਭਰਾ ਹੈ Bhagwant Maan. ਲੋਕ ਵੀ ਸਮਝ ਗਏ, ਸਭ ਨੇ ਨੀਚੇ ਕਮੈਂਟ ਕਰ ਦੇਣੇ ਨੇ ਦੇਖ ਕੇ, ਜਿਹਨੂੰ ਜਿਹਨੂੰ ਗੱਲ ਸਮਝ ਲੱਗੀ ਜ਼ਰੂਰ ਕਮੈਂਟ ਕਰਿਓ।
ਹੂੰ ਹੂੰ ਜ ਜਸਲੀਨ ਨੇ ਤਰੀਕਾ ਬੜਾ ਵਧੀਆ ਲੱਭਿਆ ਹਨਾ।
ਦੇਖੋ ਜੀ ਮੇਰਾ
ਪਹਿਲਾਂ ਜਸਲੀਨ ਖੁੱਲ ਕੇ ਬੋਲਦੀ ਸੀ, ਹੁਣ ਜਸਲੀਨ ਇਨਡਾਇਰੈਕਟਲੀ ਬੋਲ।
ਨਹੀਂ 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 ਮੈਂ ਤਾਂ ਅੱਜ ਵੀ ਖੁੱਲ ਕੇ ਬੋਲਣ ਲਈ ਤਿਆਰ। ਦੇਖੋ ਮੈਂ ਡਾਕਟਰ ਬਲਬੀਰ ਸਿੰਘ ਜੀ ਨੂੰ ਕਦੇ ਮਾੜਾ ਨਹੀਂ ਕਹਿ ਸਕਦੀ, ਮੇਰੇ ਤਾਂ ਉਹ ਪਿਓਆਂ ਸਮਾਨ ਨੇ, ਮੈਂ ਤਾਂ ਉਹਨਾਂ ਦੀ ਜੰਮ ਜੰਮ ਕੇ ਇੱਜ਼ਤ ਕਰਦੀ ਹਾਂ।
ਹੂੰ ਹੂੰ
ਪਰਮਾਤਮਾ ਉਹਨਾਂ ਨੂੰ ਅੱਖਾਂ ਵਾਲੇ ਡਾਕਟਰ ਸਾਹਿਬ ਨੂੰ ਮੇਰੇ ਨੂੰ ਰਾਜੀ ਰੱਖੇ, ਲੰਬੀਆਂ ਉਮਰਾਂ ਵਾਲੇ ਹੋਣ।
ਹੂੰ
ਪਰ ਮੈਨੂੰ ਲੱਗਦਾ ਨਹੀਂ ਡਾਕਟਰ ਸਾਹਿਬ ਤੁਹਾਨੂੰ ਐਤਕੀ ਲੋਕਾਂ ਨੇ ਵੋਟਾਂ ਪਾਉਣੀਆਂ ਨੇ, ਕਿਉਂਕਿ ਤੁਸੀਂ ਉਹਨਾਂ ਦਾ ਹਾਲ ਹੀ ਨਹੀਂ ਪੁੱਛਿਆ ਅਗਲੇ ਦਾ ਜਾ ਕੇ, ਅਗਲੇ ਤਾਂ ਮੈਨੂੰ ਲਾਂਭੇ ਦਿੰਦੇ ਨੇ ਏਡੇ ਏਡੇ ਰੋਕ ਰੋਕ ਕੇ।
ਹੂੰ ਅੱਛਾ, ਪਰਨੀਤ ਕੌਰ ਨੂੰ ਵੋਟ ਪੈ ਜੂਗੀ? ਬੀਜੇਪੀ ਤੋਂ ਚੋਣ ਲੜ ਰਹੇ ਨੇ ਕਹਿੰਦੇ।
ਦੇਖੋ ਜੀ ਪਰਨੀਤ ਕੌਰ ਜੀ ਨੂੰ ਮੈਂ ਬਣਾਇਆ ਸੀ ਆਪਣੀ ਮੰਮੀ, ਮੈंने ਕਿਹਾ ਸੀ ਵੀ ਇਹ ਮੇਰੇ ਮਾਂ ਵਰਗੇ ਨੇ, ਮੈਂ ਇੱਕ ਦਿਨ ਕਿਸੇ ਇੰਟਰਵਿਊ 'ਚ ਕਹਿਤਾ ਤਾਂ ਲੋਕਾਂ ਨੇ ਉਹੀ ਗੱਲ ਫੜ ਲਈ, ਮੈਨੂੰ ਕਹਿੰਦੇ ਤੇਰੀ ਛੋਟੀ ਮੰਮੀ ਕਿੱਥੇ ਚਲੀ ਗਈ।
ਹੂੰ ਹੂੰ ਹੂੰ
ਹੁਣ ਤੁਸੀਂ ਆਪ ਸਮਝਦਾਰ ਹੋ ਛੋਟੀ ਮੰਮੀ ਕਿਹਨੂੰ ਕਹਿੰਦੇ ਨੇ। ਮੈਂ ਤਾਂ ਉਦਣ ਦੀ ਗੱਲ ਹੀ ਨਹੀਂ ਕਰੀ ਮੁੜ ਕੇ ਹਾਰ ਕੇ, ਤਾਂ ਕਰਾਂ ਤਾਂ ਫਿਰ ਕਰਾਂ ਕੀ?
ਹੂੰ
ਅਗਲੇ ਤਾਂ ਭਾਈ ਮੈਨੂੰ ਡਾਇਰੈਕਟਲੀ ਕਹਿ ਦਿੰਦੇ ਨੇ।
ਹੂੰ
ਹੁਣ ਅੱਠ ਘੰਟੇ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ, ਉਹਨਾਂ ਦੀ ਡਿਊਟੀ ਕਹਿਤਾ ਮੇਰੇ ਵੀਰ ਜੀ ਨੇ, ਐਲਾਨ ਕਰਤਾ ਕਰੀ ਹੈ ਨਾ, ਹੁਣ ਸਾਰੇ ਮੈਨੂੰ ਲੋਕ ਲਾਂਭੇ ਦਿੰਦੇ ਨੇ।
ਹੂੰ ਹੂੰ
ਮੈਂ ਤਾਂ ਬਹੁਤ ਪਰੇਸ਼ਾਨ ਰਹਿੰਦੀ ਹਾਂ ਜੀ।
ਫਿਰ ਤੁਸੀਂ ਵੀਰੇ ਨੂੰ ਕਹਿਣਾ ਸੀਗਾ।
ਵੀਰੇ ਨੂੰ ਕਹਿੰਦੀ ਰਹਿੰਦੀ ਆ, ਬਸ ਕਹਿੰਦੀ ਮੇਰੇ ਵੀਰ ਜੀ ਥੋੜੇ ਜਿਹੇ ਹੁਣ ਬਿਜ਼ੀ ਚੱਲ ਪਏ ਨਾ,
ਹੂੰ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਜਸਲੀਨ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ।
ਬਸ ਇਹ ਚੱਕਰ ਹੈ।
ਧੰਨਵਾਦ।